ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel 'ਤੇ। ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਆਪਾਂ ਲਈਆਂ ਹੋਈਆਂ ਸ਼ੱਕਰਕੰਦੀਆਂ। ਸ਼ੱਕਰਕੰਦੀਆਂ ਸਰਦੀ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀਆਂ ਅਤੇ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀਆਂ। ਅਤੇ ਵੈਸੇ ਤਾਂ ਆਪਾਂ ਚੁੱਲ੍ਹੇ ਦੇ ਵਿੱਚ ਜਦੋਂ ਅੱਗ ਬਾਲਦੇ ਹਾਂ, ਉਹਦੇ ਵਿੱਚ ਆਪਾਂ ਅੱਗ ਦੇ ਵਿੱਚ ਇਹਨੂੰ ਪਕਾ ਸਕਦੇ ਹਾਂ, ਪਰ ਜਿਹੜੇ ਲੋਕ ਘਰੇ ਚੁੱਲ੍ਹਾ ਨਹੀਂ ਬਾਲਦੇ, ਉਹ ਆਪਾਂ ਬਿਲਕੁਲ ਜਦੋਂ ਨਾ ਆਪਾਂ ਪਾਣੀ ਦੇ ਵਿੱਚ ਉਬਾਲ ਕੇ ਖਾਂਦੇ ਹਾਂ ਤਾਂ ਇਹਦਾ ਟੇਸਟ ਬਿਲਕੁਲ ਵਧੀਆ ਨਹੀਂ ਲੱਗਦਾ। ਇਸ ਕਰਕੇ ਆਪਾਂ ਬਿਲਕੁਲ ਤੁਹਾਨੂੰ ਦੱਸਾਂਗੇ ਕਿ ਤੁਸੀਂ ਚੁੱਲ੍ਹੇ ਵਰਗੇ ਟੇਸਟ ਕਿੱਦਾਂ ਇਹਦਾ ਬਣਾ ਸਕਦੇ ਹੋ, ਇਹਨੂੰ ਬਿਨਾਂ ਪਾਣੀ ਤੋਂ ਤੁਸੀਂ ਕਿੱਦਾਂ ਉਬਾਲ ਸਕਦੇ ਹੋ ਅਤੇ ਬਿਲਕੁਲ ਚੁੱਲ੍ਹੇ ਦੇ ਵਿੱਚ ਭੁੰਨੀ ਹੋਈ ਸ਼ੱਕਰਕੰਦੀ ਵਰਗਾ ਟੇਸਟ ਹੀ ਤੁਹਾਨੂੰ ਆਊਗਾ। ਹਾਂਜੀ, ਆਪਾਂ ਤਵਾ ਰੱਖਿਆ ਹੋਇਆ ਗਾ ਅਤੇ ਤਵੇ ਦੇ ਉੱਪਰ ਤਵਾ ਆਪਾਂ ਰੱਖ ਲਿਆ ਸੀ ਅਤੇ ਤਵੇ ਦੇ ਉੱਪਰ ਆਪਾਂ ਸ਼ੱਕਰਕੰਦੀਆਂ ਨੂੰ ਰੱਖ ਦੇਣਾ ਗਾ। ਤੁਸੀਂ ਦੇਖ ਰਹੇ ਹੋ, ਤਵੇ ਦੇ ਉੱਪਰ ਆਪਾਂ ਸ਼ੱਕਰਕੰਦੀਆਂ ਨੂੰ ਰੱਖਤਾ ਅਤੇ ਗੈਸ ਦਾ ਜਿਹੜਾ ਫਲੇਮ ਆ ਉਹ ਆਪਾਂ ਮੀਡੀਅਮ ਜਿਹਾ ਰੱਖਾਂਗੇ। ਅਤੇ ਹਾਂਜੀ, ਹੁਣ ਆਪਾਂ ਇਹਨੂੰ ਕੀ ਕਰਨਾ, ਉੱਪਰੋਂ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਵਰ ਕਰ ਦੇਣਾ ਗਾ ਅਤੇ ਆਪਾਂ ਇਹਨਾਂ ਨੂੰ 10 ਮਿੰਟਾਂ ਬਾਅਦ, ਇਹਨਾਂ ਦਾ 5 ਤੋਂ 7 ਮਿੰਟਾਂ ਬਾਅਦ ਆਪਾਂ ਇਹਨਾਂ ਦਾ ਪਾਸਾ ਪਲਟਾਂਗੇ। ਇੱਦਾਂ ਆਪਾਂ ਸ਼ੱਕਰਕੰਦੀਆਂ ਨੂੰ ਤਵੇ 'ਤੇ ਰੱਖ ਲੈਣਾ, ਪਰ ਆਪਾਂ ਥੋੜ੍ਹਾ ਜਿਹਾ ਛਿੱਟਾ ਪਾਣੀ ਦਾ ਮਾਰਨਾ, ਜ਼ਿਆਦਾ ਪਾਣੀ ਨਹੀਂ ਪਾਉਣਾ, ਬਸ ਇੰਨਾ ਕੁ ਆਪਾਂ ਇਹਨਾਂ ਦੇ ਉੱਪਰ ਛਿੱਟਾ ਜਿਹਾ ਮਾਰਨਾ ਗਾ ਪਾਣੀ ਦਾ। ਅਤੇ ਇਸ ਤੋਂ ਬਾਅਦ ਛਿੱਟਾ ਮਾਰਨ ਬਾਅਦ ਜਦੋਂ ਇਹਦੀ ਭਾਫ ਬਣ ਜਾਊਗੀ ਅਤੇ ਆਪਾਂ ਜਿਹੜਾ ਕੀ ਆ ਕਿਸੇ ਬਰਤਨ ਦੇ ਨਾਲ ਇਹਨਾਂ ਨੂੰ ਇੱਦਾਂ ਕਵਰ ਕਰ ਦੇਣਾ ਚੰਗੀ ਤਰ੍ਹਾਂ। ਜਿਹੜਾ ਬਰਤਨ ਚੰਗੀ ਤਰ੍ਹਾਂ ਤਵੇ ਦੇ ਉੱਪਰ ਆ ਜੇ, ਉਹਦੇ ਨਾਲ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਵਰ ਕਰ ਦੇਣਾ ਗਾ, ਜਿਹੜੀ ਇਹਨਾਂ ਦੀ ਭਾਫ ਬਾਹਰ ਨਾ ਨਿਕਲ ਸਕੇ। ਹੋ ਚੁੱਕੇ ਆ। ਹੁਣ ਆਪਾਂ ਚਿਮਟੇ ਦੀ ਹੈਲਪ ਦੇ ਨਾਲ ਜਿਹੜਾ ਉੱਪਰ ਰੱਖਿਆ ਬਰਤਨ ਹੈ ਉਹਨੂੰ ਹਟਾਵਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਗਰਮ ਆ। ਇਹਨੂੰ ਹੱਥ ਨਾਲ ਨਹੀਂ ਆਪਾਂ ਹਟਾਉਣਾ। ਜਿਹੜੀਆਂ ਆਪਣੀਆਂ ਸ਼ੱਕਰਕੰਦੀਆਂ, ਇਹਨਾਂ ਦੇ ਆਪਾਂ ਪਾਸਿਆਂ ਨੂੰ ਸਾਰਿਆਂ ਨੂੰ ਪਲਟ ਦੇਵਾਂਗੇ। ਇੱਦਾਂ ਸਾਰਿਆਂ ਦੇ ਪਾਸਿਆਂ ਨੂੰ ਪਲਟ ਦੇਵਾਂਗੇ। ਜਿਹੜੇ ਪਾਸੇ ਪਹਿਲਾਂ ਨੀਚੇ ਸੀਗੇ ਉਹਨਾਂ ਨੂੰ ਉੱਪਰ ਕਰ ਦੇਵਾਂਗੇ। ਇੱਦਾਂ ਸਾਰੀਆਂ ਸ਼ੱਕਰਕੰਦੀਆਂ ਦੇ ਪਾਸੇ ਆਪਾਂ ਪਲਟ ਦਿੱਤੇ ਆ ਅਤੇ ਹੁਣ ਆਪਾਂ ਫਿਰ ਇਹਨਾਂ ਨੂੰ 5 ਤੋਂ 7 ਮਿੰਟ ਲਈ ਉੱਦਾਂ ਹੀ ਕਵਰ ਕਰਕੇ ਰੱਖ ਦਾਂਗੇ ਬਰਤਨ ਦੇ ਨਾਲ, ਜਿੱਦਾਂ ਆਪਾਂ ਇਹਨਾਂ ਨੂੰ ਪਹਿਲਾਂ ਕਰਿਆ ਹੋਇਆ ਸੀਗਾ। ਭਾਫ ਬਿਲਕੁਲ ਬੰਦ ਕਰਨੀ ਆਪਾਂ ਇਹਨਾਂ ਦੀ। 5 ਮਿੰਟ ਦੁਬਾਰਾ ਆਪਣੇ ਪਾਸੇ ਪਲਟਾਇਆਂ ਨੂੰ ਹੋ ਗਏ ਆ ਅਤੇ ਹੁਣ ਆਪਾਂ ਦੇਖਦੇ ਹਾਂ। ਹਾਂਜੀ, ਤੁਸੀਂ ਚੈੱਕ ਕਰ ਸਕਦੇ ਹੋ, ਛਿਲਕੇ ਆਪਣੇ ਆਪ ਇਹਨਾਂ ਦੇ ਉਤਰਨੇ ਸ਼ੁਰੂ ਹੋ ਗਏ ਆ ਅਤੇ ਆਪਣੇ ਜਿਹੜੀਆਂ ਸ਼ੱਕਰਕੰਦੀਆਂ ਨੇ ਬਿਲਕੁਲ ਪੱਕ ਕੇ ਖਾਣ ਲਈ ਤਿਆਰ ਹੋ ਗਈਆਂ ਨੇਗੀਆਂ। ਇੱਦਾਂ ਤੁਸੀਂ ਤਵੇ ਦੇ ਉੱਪਰ ਸ਼ੱਕਰਕੰਦੀਆਂ ਨੂੰ ਰੱਖ ਕੇ ਬਿਲਕੁਲ ਜਿੱਦਾਂ ਆਪਾਂ ਚੁੱਲ੍ਹੇ ਦੇ ਵਿੱਚ ਸ਼ੱਕਰਕੰਦੀਆਂ ਅੱਗ ਦੇ ਵਿੱਚ ਰੱਖ ਕੇ ਭੁੰਨਦੇ ਹਾਂ, ਉੱਦਾਂ ਦਾ ਤੁਸੀਂ ਟੇਸਟ ਲੈ ਸਕਦੇ ਹੋਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਸ਼ੱਕਰਕੰਦੀਆਂ ਆਪਣੀਆਂ ਬਿਲਕੁਲ ਭੁੱਜ ਕੇ ਤਿਆਰ ਹੋ ਚੁੱਕੀਆਂ ਨੇਗੀਆਂ, ਬਿਲਕੁਲ ਨਰਮ ਹੋ ਚੁੱਕੀਆਂ ਅਤੇ ਹੁਣ ਆਪਾਂ ਗੈਸ ਦਾ ਫਲੇਮ ਹੈ ਜਿਹੜਾ ਆਫ ਕਰ ਦਿਆਂਗੇ।
ਹਾਂਜੀ ਬਾਈ, ਬਾਕੀ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਆਪਣਾ ਇਹ ਅੱਜ ਦਾ ਜਿਹੜਾ ਕੀ ਆ ਤਰੀਕੇ ਨਾਲ ਆਪਾਂ ਇੱਦਾਂ ਬਿਲਕੁਲ ਚੁੱਲ੍ਹੇ ਦੇ ਟੇਸਟ ਵਾਲੀਆਂ ਸ਼ੱਕਰਕੰਦੀਆਂ ਆਪਾਂ ਤੁਹਾਨੂੰ ਬਣਾ ਕੇ ਦਿਖਾਈਆਂ ਬਿਨਾਂ ਪਾਣੀ ਤੋਂ ਬੋਇਲ ਕੀਤੇ ਤੋਂ। ਪਾਣੀ ਵਿੱਚ ਬੋਇਲ ਕਰਕੇ ਇਹਨਾਂ ਦਾ ਟੇਸਟ ਆ ਜਿਹੜਾ ਉਹ ਥੋੜ੍ਹਾ ਫੋਕਲਾ ਜਿਹਾ ਹੋ ਜਾਂਦਾ ਗਾ। ਇਸ ਕਰਕੇ ਤੁਸੀਂ ਇੱਦਾਂ ਇਹਨਾਂ ਨੂੰ ਤਵੇ 'ਤੇ ਰੱਖ ਕੇ ਸ਼ੱਕਰਕੰਦੀਆਂ ਨੂੰ ਬਣਾ ਸਕਦੇ ਹੋ ਅਤੇ ਇਹਨਾਂ ਦਾ ਟੇਸਟ ਵੀ ਬਿਲਕੁਲ ਚੁੱਲ੍ਹੇ ਵਰਗਾ ਹੀ ਆਉਂਦਾ, ਜਿੱਦਾਂ ਆਪਾਂ ਚੁੱਲ੍ਹੇ ਦੇ ਵਿੱਚ ਸ਼ੱਕਰਕੰਦੀਆਂ ਭੁੰਨਦੇ ਹਾਂ। ਬਾਕੀ ਤੁਹਾਨੂੰ ਅੱਜ ਦੀ ਇਹ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟਸ ਕਰਕੇ ਜ਼ਰੂਰ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਇੱਕ ਨਵੀਂ ਜੀ ਵੀਡੀਓ ਦੇ ਨਾਲ। Bye bye, take care.